ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦਾ ਇਹ ਚੈਨਲ ਆਓ ਗੁਰਬਾਣੀ ਵੀਚਾਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਉਂਦਾ ਹੈ। ਆਪ ਜੀ ਨੂੰ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਵੀ ਕਰਿਆ ਕਰੋ ਔਰ ਲਾਈਕਸ ਵੀ ਕਰਿਆ ਕਰੋ। ਤੁਹਾਡੇ ਕਮੈਂਟਾਂ ਦੇ ਨਾਲ ਅਗਰ ਕੋਈ ਕਮੀ ਜਾਂ ਊਣਤਾਈ ਹੋਵੇ, ਉਸ ਦਾ ਪਤਾ ਲੱਗਦਾ ਹੈ, ਸੋ ਕਮੈਂਟ ਵੀ ਜ਼ਰੂਰ ਕਰਿਆ ਕਰੋ। ਗੁਰਬਾਣੀ ਦੇ ਵਿੱਚ ਕੋਈ ਨਾ ਕੋਈ ਸ਼ਬਦ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾਂਦਾ ਹੈ। ਅੱਜ ਗੁਰਬਾਣੀ ਦੀ ਲਿਖਤ ਦਾ ਜੋ ਨਿਯਮ ਹੈ, ਗੁਰਬਾਣੀ ਦੀ ਲਿਖਤ ਦੇ ਵਿੱਚ ਕਿਸੇ ਨਾਉਂ ਦੇ ਆਖਰੀ ਅੱਖਰ ਨੂੰ ਬਿਹਾਰੀ ਲੱਗੀ ਹੋਵੇ ਤੇ ਉੱਤੇ ਬਿੰਦੀ ਹੋਵੇ, ਉਹ ਜਿਹੜਾ ਸ਼ਬਦ ਹੈ ਬਹੁਵਚਨ ਰੂਪ ਦੇ ਵਿੱਚ ਵਰਤਿਆ ਹੁੰਦਾ ਹੈ। ਕਈ ਜਗ੍ਹਾ ਬਿੰਦੀ ਨਹੀਂ ਲੱਗੀ ਹੁੰਦੀ, ਫਿਰ ਵੀ ਉਹ ਬਹੁਵਚਨ ਹੁੰਦਾ ਹੈ ਤੇ ਉੱਥੇ ਵੀ ਪਾਠ ਬਿੰਦੀ ਲਾ ਕੇ ਹੀ ਕਰਨਾ ਹੁੰਦਾ ਹੈ। ਅੱਜ ਇੱਕ ਸ਼ਬਦ ਹੈ ਸੱਸੇ ਸਿਹਾਰੀ ਫੱਫਾ ਤੱਤੇ ਨੂੰ ਬਿਹਾਰੀ ਉੱਪਰ ਬਿੰਦੀ, ਸਿਫਤੀਂ, ਸਿਫਤੀਂ। ਇਹ ਸ਼ਬਦ ਨੂੰ ਆਓ ਗੁਰਬਾਣੀ ਦੇ ਵਿੱਚੋਂ ਬਿੰਦੀ ਸਮੇਤ ਦੇਖੀਏ ਤੇ ਬਿੰਦੀ ਤੋਂ ਬਿਨਾਂ ਵੀ ਸਮਝੀਏ। ਆਖੈ ਥੱਕੈ ਆਖ ਆਖ ਕਰ ਸਿਫਤੀਂ ਵਿਚਾਰ। ਸਿਫਤੀਂ ਬਹੁਵਚਨ ਹੈ ਸਿਫਤਾਂ। ਪਰਮੇਸ਼ਰ ਪਰਮਾਤਮਾ ਦੀਆਂ ਸਿਫਤਾਂ ਉਹਦੀਆਂ ਵਿਚਾਰਾਂ ਕਰ ਕਰਕੇ ਆਖ ਆਖ ਕੇ ਥੱਕ ਗਏ, ਨਹੀਂ ਅੰਤ ਪਾਇਆ ਜਾ ਸਕਿਆ। ਤੋ ਇੱਥੇ ਪਾਠ ਹੈ ਸੱਸੇ ਸਿਹਾਰੀ ਫੱਫਾ ਤੱਤੇ ਨੂੰ ਬਿਹਾਰੀ ਤੇ ਉੱਪਰ ਬਿੰਦੀ ਲੱਗੀ ਹੋਈ ਹੈ, ਪਾਠ ਹੈ ਸਿਫਤੀਂ। ਸੋ ਆਓ ਹੁਣ ਗੁਰਬਾਣੀ ਦੇ ਵਿੱਚ ਬਿਨਾਂ ਬਿੰਦੀ ਤੋਂ ਵੀ ਸਿਫਤੀ ਲਿਖਿਆ ਹੋਇਆ ਹੈ। ਅੰਤ ਨਾ ਸਿਫਤੀਂ ਕਹਿਣ ਨਾ ਅੰਤ, ਇਹਨੂੰ ਵੀ ਸਿਫਤੀਂ ਹੀ ਪੜ੍ਹਨਾ ਹੈ। ਅੰਤ ਨਾ ਸਿਫਤੀਂ ਕਹਿਣ ਨਾ ਅੰਤ। ਪਰਮਾਤਮਾ ਦੀਆਂ ਵਡਿਆਈਆਂ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ, ਉਹਦੀਆਂ ਸਿਫਤਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹਦੀ ਵਡਿਆਈ ਕਹਿਣ ਦਾ ਅੰਤ ਨਹੀਂ ਪਾਇਆ ਜਾ ਸਕਦਾ। ਸਿਫਤੀਂ ਭਰੇ ਤੇਰੇ ਭੰਡਾਰਾ, ਜਿਸ ਤੂੰ ਦੇ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨਹਾਰਾ। ਇੱਥੇ ਵੀ ਸਿਫਤੀ ਬਿਨਾਂ ਬਿੰਦੀ ਤੋਂ ਹੈ, ਸੱਸੇ ਸਿਹਾਰੀ ਫੱਫਾ ਤੱਤੇ ਨੂੰ ਬਿਹਾਰੀ, ਪਰ ਪਾਠ ਹੋਵੇਗਾ ਸਿਫਤੀਂ। ਇੱਥੇ ਵੀ ਪਾਠ ਸਿਫਤੀਂ ਹੀ ਕਰਨਾ ਹੈ ਬਿੰਦੀ ਲਾ ਕੇ। ਇੱਕ ਜਗ੍ਹਾ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਪ੍ਰਮਾਤਮਾ ਪਰਮੇਸ਼ਰ ਦੀ ਜਿਹੜੀ ਉਹਦੇ ਨਾਲ ਗੰਢ ਪੈਂਦੀ ਹੈ ਨਾ, ਉਹ ਪਰਮਾਤਮਾ ਦੇ ਨਾਲ ਜਿਹੜਾ ਜੋੜ ਬਣਦਾ ਹੈ, ਮਿਲਾਪ ਜਿਹੜਾ ਪਰਮਾਤਮਾ ਦੇ ਨਾਲ ਹੁੰਦਾ ਹੈ, ਉਹ ਉਸ ਮਾਲਕ ਦੀਆਂ ਸਿਫਤਾਂ ਕਰਕੇ ਹੁੰਦਾ ਹੈ। ਤੁਕਾ ਧੰਨ ਗੁਰੂ ਨਾਨਕ ਸਾਹਿਬ, ਗੋਰੀ ਸੇਤੀ ਟੁੱਟੈ ਪਤਾਰ, ਪੁੱਤੀ ਗੰਢ ਪਵੈ ਸੰਸਾਰ। ਜਦੋਂ ਤੁਸੀਂ ਅੱਗੇ ਜਾਓ, ਸ਼ਬਦ ਦੇ ਵਿੱਚ ਪੰਕਤੀ ਆਉਂਦੀ ਹੈ, ਸਿਫਤੀਂ ਗੰਢ ਪਵੈ ਦਰਬਾਰ, ਮੂਰਖ ਗੰਢ ਪਵੈ ਮੋਹ ਮਾਰ। ਜਿਹੜਾ ਮੂਰਖ ਹੈ ਉਹ ਵੀ ਜੁੜ ਸਕਦਾ, ਜੋੜਿਆ ਜਾ ਸਕਦਾ, ਉਹਦੇ ਨਾਲ ਵੀ ਗੰਢ ਬਣ ਜਾਂਦੀ, ਪਰ ਉਹਨੂੰ ਮਾਰ ਮਾਰਨੀ ਪੈਂਦੀ, ਭਾਵ ਉਹਨੂੰ ਠੋਕਰ ਮਾਰਨੀ ਪੈਂਦੀ, ਉਹਨੂੰ ਸਮਝਾਉਣਾ ਪੈਂਦਾ। ਇਸੇ ਤਰੀਕੇ ਦੇ ਨਾਲ ਪਰਮਾਤਮਾ ਪਰਮੇਸ਼ਰ ਦੇ ਨਾਲ ਅਗਰ ਗੰਢ ਪਾਣੀ ਹੈ ਤਾਂ ਉਹਦੀਆਂ ਸਿਫਤਾਂ ਕਰਨੀਆਂ ਪੈਣਗੀਆਂ। ਸਿਫਤੀਂ ਗੰਢ ਪਵੈ ਦਰਬਾਰ, ਪਰਮਾਤਮਾ ਦੇ ਦਰਬਾਰ ਦੇ ਵਿੱਚ ਅਗਰ ਗੰਢ ਪੈਣੀ ਹੈ ਤਾਂ ਉਹਦਾ ਗੁਣ ਗਾ ਕੇ ਜਿਹੜੀ ਉਹ ਗੰਢ ਪੈਣੀ ਹੈ। ਸਿਫਤੀਂ ਸਾਰ ਨਾ ਜਾਣਨੀ, ਸਦਾ ਵਸੈ ਸ਼ੈਤਾਨ। ਸਤਿਗੁਰੂ ਜੀ ਦਾ ਇਹ ਸ਼ਬਦ ਹੈ, ਉਹ 'ਤੇ ਪਹਿਲਾਂ ਪੰਕਤੀਆਂ ਏ, ਚੋਰਾਂ ਜਾਰਾਂ ਰੰਡੀਆਂ ਕੁੱਟਣੀਆਂ ਦੀਵਾਨ, ਬੇਦੀਨਾਂ ਕੀ ਦੋਸਤੀ ਬੇਦੀਨਾਂ ਕਾ ਖਾਣ। ਚੋਰ, ਯਾਰ, ਤੇ ਫਿਰ ਸਤਿਗੁਰੂ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਉਹਨਾਂ ਦਾ ਜ਼ਿਕਰ ਕੀਤਾ ਇਹਨਾਂ ਪੰਕਤੀਆਂ ਦੇ ਵਿੱਚ, ਜਿਹੜੇ ਬੇਦੀਨ ਹੈ, ਬਿਨਾਂ ਧਰਮ ਤੋਂ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਹੋ ਜਿਹੇ ਜਿਹੜੇ ਬੇਦੀਨ ਹੈ, ਜਿਹੜੇ ਚੋਰ ਨੇ, ਯਾਰ ਨੇ, ਸਤਿਗੁਰੂ ਜੀ ਕਹਿੰਦੇ ਭਾਈ ਸਿਫਤੀਂ ਸਾਰ ਨਾ ਜਾਣਨੀ, ਉਹ ਪਰਮਾਤਮਾ ਦੀ ਸਿਫਤਾਂ ਦੀ ਸਾਰ ਨਹੀਂ ਜਾਣਦੇ ਹੈ। ਸਦਾ ਵਸੈ ਸ਼ੈਤਾਨ, ਉਹਨਾਂ ਦਾ ਮਨ ਸ਼ੈਤਾਨ ਬਣਿਆ ਰਹਿੰਦਾ, ਅੰਦਰ ਉਹਦੇ ਸਦਾ ਸ਼ੈਤਾਨ ਹੀ ਵਸਿਆ ਰਹਿੰਦਾ ਹੈ। ਤੋ ਇੱਥੇ ਵੀ ਪਾਠ ਹੈ ਸਿਫਤੀਂ, ਸੱਸੇ ਸਿਆਰੀ ਫੱਫਾ ਤੱਤੇ ਬਿਹਾਰੀ ਲਿਖਿਆ ਹੋਇਆ ਹੈ, ਬਿੰਦੀ ਲਾ ਕੇ ਪਾਠ ਕਰਨਾ ਹੈ ਸਿਫਤੀਂ। ਨਾਨਕ ਸਿਫਤੀਂ ਰਤਿਆਂ ਮਨ ਤਨ ਹਰਿਆ ਹੋਏ। ਤੇ ਇੱਥੇ ਸਤਿਗੁਰ ਕਹਿੰਦੇ ਨੇ ਹੇ ਨਾਨਕ, ਪਰਮਾਤਮਾ ਦੀਆਂ ਸਿਫਤਾਂ ਦੇ ਵਿੱਚ ਜੁੜਿਆ ਮਨ ਤੇ ਤਨ ਜਿਹੜਾ ਹਰਾ ਹੋ ਜਾਂਦਾ, ਮਨ ਤੇ ਤਨ ਦੋਨੇ ਮੌਲ ਜਾਂਦੇ, ਦੋਨਾਂ ਦੇ ਅੰਦਰ ਪਿਆਰ ਆ ਜਾਂਦਾ, ਪਰਮੇਸ਼ਰ ਪਰਮਾਤਮਾ ਦਾ ਪਿਆਰ ਅੰਦਰ ਸਮੋ ਜਾਂਦਾ। ਤੋ ਇਸ ਤਰੀਕੇ ਦੇ ਨਾਲ ਅਸੀਂ ਦੇਖਿਆ ਕਿ ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਜਿਹੜਾ ਸਿਫਤੀਂ ਸ਼ਬਦ ਵਰਤਿਆ ਹੈ, ਇਹ ਬਹੁਵਚਨ ਰੂਪ ਦੇ ਵਿੱਚ ਜਦੋਂ ਹੋਵੇਗਾ, ਬਿੰਦੀ ਲਾ ਕੇ ਪਾਠ ਹੋਵੇਗਾ। ਤੋ ਸਿਫਤੀਂ, ਸਿਫਤੀਂ ਬਿੰਦੀ ਲਾ ਕੇ ਇਹ ਪਾਠ ਹੋਵੇਗਾ। ਇਸ ਤਰੀਕੇ ਨਾਲ ਹੋਰ ਬਹੁਤ ਗੁਰਬਾਣੀ ਵਿੱਚ ਸ਼ਬਦ ਹਨ ਜਿਨ੍ਹਾਂ ਦੇ ਜਿਹੜੇ ਨੇ ਲਿਖਣ ਦੇ ਵਿੱਚ ਅੱਖਰ ਉਹੀ ਵਰਤੇ ਨੇ, ਪਰ ਅਰਥਾਂ ਦੇ ਵਿੱਚ ਥੋੜ੍ਹਾ ਫਰਕ ਹੈ, ਸਮਝਣ ਵਿੱਚ ਫਰਕ ਹੈ, ਬੋਲਣ ਵਿੱਚ ਵੀ ਫਰਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।